ਮੁੱਖ ਮੰਤਰੀ ਜੀ ਉਹ ਪੰਜਾਬ ਆਪਾਂ ਚੋਈ ਸੀ ਮੈਂ ਉਹਦੋਂ ਵੀ ਕਿਹਾ ਸੀ ਵਿਆਹ ਕੀ ਕਰੀ ਜੰਨੇ ਆਪਾਂ ਕੋ ਚੱਲੀ ਨਹੀਂ ਤੁਸੀਂ ਵੀ ਤੁਸੀਂ ਵੀ ਕਿਹਾ ਵੀ ਚੱਲੀ ਨਹੀਂ ਸਾਡੀ ਚੱਲੀ ਨਹੀਂ ਫੌਂ ਬੀਐਸਐਫ ਦੇ ਨਾਲ 40% 50% ਪੰਜਾਬ ਪੁਲਿਸ ਬੀਐਸਐਫ ਨਾਲ ਕੰਮ ਕਰ ਰਹੀ ਹੈ ਤਨਖਾਹ ਅਸੀਂ ਦੇ ਰਹੇ ਆ ਬੀਐਸ 6 ਜ਼ਿਲ੍ਹੇ ਨੇ ਜੀ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਰਾਣਾ ਗੁਜੀ ਜੀ ਬੈਠੇ ਐ ਤੁਹਾਡੇ ਤਾਂ ਉਹਦੇ ਕੰਨਾ ਮਿੱਲਾ ਨੇ ਉਧਰ ਸ਼ੇਰੋਂ ਵਾਲੇ ਪਾਸੇ ਤਰਨਤਾਰਨ ਜ਼ਿਲ੍ਹੇ ਦੇ ਹਨ ਤੇ ਮਲਵਾ ਬੀਐਸਐਫ ਦੇ ਨਾਲ ਅਸੀਂ ਪੰਜਾਬ ਪੁਲਿਸ ਲਈ ਹੋਈ ਹੈ ਉਹ ਪੰਜਾਬ ਪੁਲਿਸ ਜਿਹੜਾ ਕੰਮ ਪੰਜਾਬ ਵਾਸਤੇ ਹੈ ਪਰ ਬਾਰਡਰ ਤੇ ਲਈ ਹੋਈ ਹੈ ਉਹਦਾ ਕੋਈ ਸਾਨੂੰ ਕੋਈ ਇਹ ਨਹੀਂ ਦਿੰਦੇ ਕੋਈ ਕੰਪਨਸੇਸ਼ਨ ਜਾਂ ਕੁਝ ਹੋਰ ਨਾ 185 ਲੱਖ ਮੀਟ੍ਰਿਕ ਟਨ ਚੋੜ ਦਿੰਨੇ ਆ ਅਸੀਂ ਦੇਸ਼ ਨੂੰ

ਅੱਜ ਵੀ ਉਹਨਾਂ ਨੇ ਵਿਰਕਤ ਕੀਤਾ ਐਮਆ ਨੇ ਸਾਨੂੰ ਹੱਕ ਨਹੀਂ ਹੈਗਾ ਕਿ ਅਸੀਂ ਪੁੱਛੀਏ ਪ੍ਰਧਾਨ ਮੰਤਰੀ ਨੂੰ ਕਿ ਫੋਰਨ ਪਾਲਿਸੀ ਕੀ ਹੈ ਕਿ ਕਿਹੜੇ ਕਿਹੜੇ ਮੁਲਕਾਂ ਨਾਲ ਜਾਂਦੇ ਹੋ ਤੇ ਉਹ ਮੁਲਕ ਸਾਡਾ ਸਾਥ ਦਿੰਦੇ ਆ ਬਾਅਦ ਚ ਫਿਰ ਪਾਕਿਸਤਾਨ ਨਾਲ ਸਬੰਧ ਖਰਾਬ ਇੱਕ ਮੁਲਕ ਨੇ ਸਾਥ ਦਿੱਤਾ ਫਿਰ ਕਾਦੇ ਵਾਸਤੇ ਦਰਦ ਦੇ ਗੇੜੇ ਗੱਡੀ ਜਾਂਦੇ ਹੋ ਔਰ ਉਸ ਮੁਲਕ ਜਾਂਦੇ ਆ ਜਿੱਦਾਂ ਨਾਇਨ ਮੈਗਨੇਸ਼ੀਆ ਤਲਵੇਸ਼ੀਆ ਗਰਵੇਸ਼ੀਆ ਪਤਾ ਨਹੀਂ ਕਿੱਥੇ ਨੇ ਉਹ ਉੱਥੋਂ ਦਾ ਸਭ ਤੋਂ ਵੱਡਾ ਆਵਾਰ ਮਿਲ ਗਿਆ ਜੀ ਪ੍ਰਧਾਨ ਮੰਤਰੀ ਸਾਹਿਬ ਨੂੰ ਉਥਲੀ ਵੱਧ ਕਿੰਨੀ ਹੈ 9500 ਮੈਂ ਕਹਾਂ ਇੰਨੇ ਬੰਦੇ ਦਾ ਜੀਸੀਬੀ ਦੇਖਣ ਖੜ ਜਾਂਦੇ ਸਾਡੇ ਵੀ ਜੀਐਸਬੀ ਚਲੀ ਜਾਂਦੀ ਓਏ ਇੱਥੇ 140 ਕਰੋੜ ਲੋਕ ਰਹਿੰਦੇ ਨੇ ਤੁਸੀਂ ਉੱਥੇ ਰਹੋ ਉਹਨਾਂ ਦੀ ਸਮੱਸਿਆਵਾਂ ਮ ਹੱਲ ਕਰੋ ਜੇ ਤੁਸੀਂ ਰਸ਼ੀਆ ਤੇ ਯੂਕਰੇਨ ਦਾ ਯੁੱਧ ਬੰਦ ਕਰਾ ਸਕਦੇ ਹੋ ਐਡ ਆਉਂਦੀ ਸੀ ਪਾਪਾ ਮੋਦੀ ਜੀ ਨੇ ਯੁੱਧ ਰੁਕਵਾ ਦਿਆ ਜੇ ਦੋ ਮੁਲਕਾਂ ਦਾ ਯੁੱਧ ਬੰਦ ਕਰਾ ਸਕਦੇ ਨੇ ਤਾਂ ਦੋ ਮੁਲਕਾਂ ਚ ਦੋ ਸਟੇਟਾਂ ਦਾ ਝਗੜਾ ਨਹੀਂ ਖਤਮ ਕਰਾ ਸਕਦੇ ਪੰਜਾਬ ਦੇ ਰਹਿਣੇ ਦਾ ਇੱਥੇ ਨਹੀਂ ਦੇਖਣਾ ਸਾਨੂੰ ਲੜਾਈ ਰੱਖਣਾ ਅਸੀਂ ਭਰਾ ਹਾਂ ਦੋਨੇ ਛੋਟਾ ਭਾਈ ਹੈ ਸਾਡਾ ਹਰਿਆਣਾ ਸਾਨੂੰ ਲੜਾਈ ਰੱਖਣਾ ਬਸ ਸੋਏ ਬਹੁਤ ਵੱਡੀ ਗੇਮ ਪੋਲੀਟੀਕਲ ਚੱਲ ਰਹੀ ਹੈ ਹੁਣ ਇਹਨਾਂ ਦੇ ਪੱਤੇ ਖੁੱਲ ਰਹੇ ਆ ਅਸਲ ਚ ਕਾਂਗਰਸ ਦੀ ਵੀ ਖੁੱਲ ਰਹੇ ਆ ਵੀ ਕਿਵੇਂ ਚਾਂਦੀ ਦੀਆਂ ਕਈਆਂ ਕਿਵੇਂ 81 82 ਚ ਸਾਰੀ ਗੱਲ ਦਸਤੀਆ ਮੈਂ ਮੈਂ ਰਿਪੀਟਿੰਗ ਕਰਨੀ ਚਾਹੁੰਦਾ ਤੇ ਹੁਣ ਇਹ ਪਾਣੀ ਦੇ ਰਾਖੇ ਬਣ ਗਏ ਇੱਥੇ ਇਸੇ ਵਿਧਾਨ ਸਭਾ ਚ ਕੈਪਟਨ ਸਾਹਿਬ ਨੇ ਬਿਲ ਪਾਸ ਕਰਤਾ ਉਹ ਰਾਸ਼ਟਰਪਤੀ ਨੂੰ ਭੇਜਤਾ ਰਾਸ਼ਟਰਪਤੀ ਨੇ ਸੁਪਰੀਮ ਕੋਰਟ ਨੂੰ ਭੇਜਤਾ ਆ ਚੱਲੀ ਜਾਂਦਾ ਹੈ ਤੱਕ ਹਜੇ ਤੱਕ ਚੱਲੀ ਜਾਂਦਾ ਆਪ ਹੀ ਕਿਉਂਕਿ ਹਰਿਆਣਾ ਚ ਵੋਟਾਂ ਸੀ ਉਸ ਵੇਲੇ ਉਹ ਕਹਿੰਦੇ ਵੀ ਹਰਿਆਣਾ ਚ ਨੁਕਸਾਨ ਹੋ ਜੂ ਆਪਾਂ ਨੂੰ ਰਾਸ਼ਟਰਪਤੀ ਨੂੰ ਭੇਜ ਦੋ ਰਾਸ਼ਟਰਪਤੀ ਨੇ ਸੁਪਰੀਮ ਕੋਰਟ ਨੂੰ ਵੀ ਤਾਂ ਹਜੇ ਤੱਕ ਵਕੀਲ ਕਰ ਕਰਕੇ ਅਸੀਂ ਉਸ ਚੱਕਰੇ ਚ ਪਏ ਹੋਏ ਹਾਂ ਜਨਾਬ ਫਿਰ ਇੱਥੇ ਪਾਸ ਕਰਨ ਦਾ ਕੀ ਫੈਸਲਾ ਹੋਇਆ ਵੀ ਪਾਣੀਆਂ ਦਾ ਰੱਖਾ ਉਹ ਲੌਗੇ ਬੋਰਡ ਪਾਣੀਆਂ ਦਾ ਰੱਖਾ ਪਾਣੇ ਦਾ ਰੱਖਾ ਜਿਨ੍ਹਾਂ ਦੀਆਂ ਟੂਟੀਆਂ ਹੀ ਸੋਨੇ ਦੀਆਂ ਹੁਣ ਸਰ ਉਹਨੂੰ ਪਾਣੀ ਦਾ ਮੁੱਲ ਪਤਾ ਹੈ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਖਤਮ ਹੁੰਦੀਆਂ ਹੁਣ ਉਹਨਾਂ ਨੂੰ ਮੋਗਿਆਂ ਦਾ ਪਤਾ ਹੈ ਇਹਨਾਂ ਪਾਣੀ ਨਾਲ ਕੋਈ ਲਿੰਕ ਹੀ ਐ ਨਹੀਂ ਪਾਣੀ ਨਾਲ ਤਾਂ ਕਿਸਾਨਾਂ ਦਾ ਲਿੰਕ ਹੈ ਜਾਂ ਗਰੀਬਾਂ ਦਾ ਲਿੰਕ ਹੈ ਜਿਹੜੇ ਪਾਣੀ ਨੂੰ ਤਰਸਦੇ ਆ ਜਿਹੜੇ ਹਜੇ ਵੀ ਪੰਜਾਦੇ ਪੰਜਾਬ ਚ ਬਦਲ ਫਾਜ਼ਲ ਕਾਲੇ ਪਾਸੇ ਬੈਠੇ ਆ ਸਾਡੇ ਯਕਰ ਸਾਹਿਬ ਬੈਠੇ ਆ ਹਜੇ ਵੀ ਤੁਹਾਡੇ ਵਾਲੇ ਪਾਸੇ ਘੜੇ ਲੈ ਕੇ ਆਉਂਦੀਆਂ ਨੇ ਇਹਨਾਂ ਲੇਡੀਜ਼ ਗੰਜ ਪੈ ਕੇ ਇੱਥੇ ਇੰਨੂ ਰਖ ਰਖ ਕੇ ਹਜੇ ਵੀ ਪਾਣੀ ਢੋਈ ਜਾਂਦੇ ਆ 2025 ਚ ਗੱਲਾਂ ਕਰਦੇ ਆ ਚੰਦਰਿਆਂ ਦੀਆਂ ਪਾਣੀ ਹਜੇ ਪੂਰਾ ਨਹੀਂ ਹੋ ਰਿਹਾ ਸੀਵਰੇ ਦੇ ਟੱਕਣ ਨਹੀਂ ਪੂਰੇ ਹੋ ਰਹੇ ਗੱਲਾਂ ਚੰਦਰਿਆਂ ਦੀਆਂ ਬੇਸਿਕ ਨੀਡ ਜਿਹੜੀਆਂ ਨੇ ਫੰਡਾਮੈਂਟਲ ਰਾਈਟਸ ਜਿਹੜੇ ਨੇ ਪਹਿਲਾਂ ਉਹ ਪੂਰੇ ਕਰ ਲੋ ਬਾਅਦ ਤੁਸੀਂ ਬਿਸ਼ਪ ਗੁਰੂ ਬਣ ਜਿਓ ਬਿਸ਼ਪ ਗੁਰੂ ਦੇ ਚੱਕਰਾਂ 'ਚ ਪਏ ਹੋਏ ਨੇ ਉਹ ਬੁਲਾਉਂਦੀ ਹੈ ਨਹੀਂ ਉਹਦੇ ਇਨਵੀਟੇਸ਼ਨ ਕਾਰਡ ਵੀ ਨਹੀਂ ਦਿੰਦੇ ਵਿਸੋਂ ਚ ਕੁਸਮਾਗ ਵਿੱਚ ਬੁਲਾ ਲਓ ਨਾ ਉਹਨੂੰ ਤੋਂ ਉਹੀ ਤਰ ਪੈਂਦੇ ਮਤਲਬ ਐਂ ਲੱਗਦਾ ਜਿਵੇਂ ਵੀ ਪ੍ਰਧਾਨ ਮੰਤਰੀ ਸਾਹਿਬ ਕਿਸੇ ਜਹਾਜ਼ ਚ ਆਉਂਦੇ ਨੇ ਪੁੱਛੋ ਥੱਲੇ ਕਿਹੜਾ ਮੁਲਕ ਹੈ ਵੀ ਕਹਿੰਦੇ ਫਲਾਨਾ ਕੋਈ ਨਹੀਂ ਘੰਟਾ ਲੇਟ ਪਹੁੰਚਾਂਗੇ ਲਾ ਲੂ ਥੱਲੇ ਉੱਥੇ ਉਤਰ ਜਾਂਦੇ ਨੇ ਜੀ ਪਾਕਿਸਤਾਨ ਉਤਰ ਕੇ ਜੀ ਬਿਰਿਆਨੀ ਖਾ ਕੇ ਫੇਰ ਆ ਗਏ ਅਸੀਂ ਪਾਕਿਸਤਾਨੀ ਜਾ ਸਕਦੇ ਉਹ ਉਤਰ ਸਕਦੇ ਆ ਦਿਲਜੀਤ ਦੀ ਫਿਲਮ ਚ ਪਾਕਿਸਤਾਨੀ ਕਲਾਕਾਰ ਪਹਿਲਗਾਮ ਦੀ ਬਹੁਤ ਦੁਖਦਾਇਕ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ ਆ ਉਹ ਤੁਕ ਸਾਡਾ ਕਲਚਰ ਸਾਂਝਾ ਹੈ ਉਹ ਪੰਜਾਬੀ ਬੋਲਦੇ ਨੇ ਅਸੀਂ ਪੰਜਾਬੀ ਬੋਲਦੇ ਆਂ ਨਾ ਜੀ ਕਹਿੰਦੇ ਫਿਲਮ ਨਹੀਂ ਲਈ ਜ਼ੋਣ ਦੇਣੀ ਇਹ ਤਾਂ ਗਦਾਰ ਹੈ ਕਮਾਲ ਹੈ ਯਾਰ ਕਦੇ ਸਰਦਾਰ ਹੈ ਕਦੇ ਗਦਾਰ ਹੈ ਤੁਸੀਂ ਸਰਟੀਫਿਕੇਟ ਦਿਓਗੇ ਸਾਨੂੰ ਦੇਸ਼ ਭਗਤੀ ਦੇ ਕਿਰਪਾ ਕਰਕੇ ਸਾਡੇ ਨਾਲ ਇਹ ਖੇਡਾਂ ਨਾ ਕਰੋ ਅਸੀਂ ਅੱਕੇ ਪਏ ਆਂ ਇਹ ਮੈਂ ਦੱਸ ਦੇਣਾ ਚਾਹੁੰਦਾ ਪੂਰੇ ਦੇਸ਼ ਨੂੰ ਕਿ ਪੰਜਾਬ ਤੇ ਹਰਿਆਣਾ ਇਹ ਤੋਂ ਬਿਨਾ ਰੋਟੀ ਨਹੀਂ ਖਾ ਸਕਦੇ ਤੁਸੀਂ 70% ਫੂਟਬਾਲਸ ਸਾਡਾ ਦੋਨਾਂ ਦਾ ਹਿੱਸਾ ਹੈ ਤੇ ਸਾਡੇ ਨਾਲ ਹੀ ਤੁਸੀਂ ਲੜੀ ਜਾਂਦੇ ਹੋ ਤੇ ਸਾਨੂੰ ਤੁਸੀਂ ਲੜਾਈ ਜਾਂਦੇ ਹੋ ਆ ਗੱਲਾਂ ਕਰਨੀਆਂ ਚਾਹੀਦੀਆਂ ਆਪੋਜੀਸ਼ਨ ਨੂੰ ਗੱਲਾਂ ਇਹ ਨਹੀਂ ਕਰਨੀਆਂ ਚਾਹੀਦੀਆਂ ਜੀ ਮੇਰੀ ਦਾੜੀ ਵਾਸਤੇ ਤੈਂ ਕਹਤਾ ਜੀ ਆਹ ਕੋਈ ਇਹ ਗੱਲਾਂ ਪਹਿਲਾਂ ਵੀ ਤੁਸੀਂ ਕਿਹਾ ਘਰ ਹਟਿਓ ਇਹ ਨਹੀਂ ਬਣਨਾ ਸਾਰ ਇਹ ਮੁੱਦਾ ਛੋਟਾ ਧਰਮ ਦਾ ਤੁਸੀਂ ਕੋਸ਼ਿਸ਼ ਕਰ ਰਹੇ ਹੋ ਨਹੀਂ ਮੈਂ ਤੁਹਾਡੀ ਐਫਰਟ ਦੀ ਬਹੁਤ ਤਾਰ ਦਿਨਾ ਪਰ ਇਹ ਮੁੱਦਾ ਬਣਨਾ ਨਹੀਂ ਪੰਜਾਬ 'ਚ ਪੰਜਾਬ ਦੀ ਧਰਤੀ ਜਰਖੇਜ਼ ਹੈ ਪੰਜਾਬ ਦੀ ਧਰਤੀ ਬਚਾਉ ਹੈ ਜੋ ਮਰਜੀ ਬੀਜ ਬੀਜ ਦੋ ਇੱਥੇ ਉੱਗ ਜਾਂਦਾ ਹੈ ਪਰ ਨਫਰਤ ਦਾ ਬੀਜ ਬਾਜਵਾ ਸਾਹਿਬ ਇੱਥੇ ਉਗਦਾ ਨਹੀਂ ਲੈਟਮ ਕੰਪਲੀਟ ਉਸ ਬਾਅਦ ਕਰਕੇ ਨਫਰਤ ਦੀਆਂ ਗੱਲਾਂ ਨਾ ਕਰੋ ਨਫਰਤ ਦੀਆਂ ਗੱਲਾਂ ਨਾ ਕਰੋ ਇਹ ਇਹ ਅਸਲ ਜਿਹਾ ਪੰਗਾ ਪਤਾ ਕੀ ਹੈ ਜੀ ਤੁਹਾਨੂੰ ਪਤਾ ਹੈ ਕਿ ਪੀਪੀਐਸ ਦਾ ਮੈਨੂੰ ਪਤਾ ਹੈ ਹੈਲੀਕਾਪਟਰ ਸਾਡਾ ਪੀਪੀਐਸਸੀ ਉਤਰਦਾ ਉਹਦੇ ਨਾਲ ਵੀ ਪੀਪੀ ਰੋ ਰੇ ਕਰਦੀ ਗਰਾਊਂਡ ਹੈ ਨਾ ਚਾ ਗਰਾਊਂਡ ਆ ਚਾ ਉੱਥੇ ਵੀ ਲਾਉਨੇ ਜੀ ਸੰਗਰੂਰ ਵੀ ਉਤਰਦਾ ਜੀ ਸੰਗਰੂਰ ਉਤਰਦਾ ਹੈ ਮਾਨਸਾ ਉਤਰਦਾ ਹੈ ਬਠਿੰਡੇ ਉਤਰਦਾ ਹੈ ਤੂੰ ਜਿੱਥੇ ਨਹੀਂ ਵੀ ਗਏ ਉੱਥੇ ਵੀ ਉਤਰਦਾ ਇੱਕ ਕਲਾਸ ਕੋਈ ਕਲਾਸ ਬਹੁਤ ਕਲਾਸ ਵੀ ਕੋਈ ਉਹਦੇ ਵਿੱਚ ਵੀ ਤੇਰੀ ਕਾਮਯਾਬੀ ਮੇਰੀ ਗੱਲ ਸੁਣੋ ਅਸਲ ਚ ਨਾ ਅਸਲ ਚ ਕੀ ਹੈ ਨਾ ਅਸਲ ਚ ਆ ਅਸਲ ਚ بیٹھوٹو جی چلو چلو مک منتری صاحب شاباش بہت ہے چیئر کی اجازت تو بنا جو بھی کچھ لیا گیا ریکارڈ نہ کیا جائے جی

ਸਪੀਕਰ ਸਾਹਿਬ ਹਾਜੀਬਾਦ ਸਾਹਿਬ ਸਾਡੇ ਕੋਲੇ ਆਰਡਰ ਚ ਲੈ ਕੇ ਆਓ ਤਿੰਨ ਦਿਨ ਨੇ ਆਰਡਰ ਚ ਲੈ ਕੇ ਆਓ ਸਰ ਬਾਈਓ ਸਾਹਿਬ ਪਲੀਜ਼ ਬੈਠੋ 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 ਸਾਡੇ ਕੋਲੇ ਤਿੰਨ ਦਿਨ ਨੇ ਤੁਹਾਡੇ ਕੋਲ ਬੜਾ ਟਾਈਮ ਹੈ ਬੋਲਣ ਲਈ ਆਪਾਂ ਨੂੰ ਪੰਜਾਬ ਦੇ 3 ਕਰੋੜ ਲੋਕ ਦੇਖ ਰਹੇ ਆ ਕਿਰਪਾ ਕਰਕੇ ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਟਾਈਮ ਵੇਸਟ ਨਾ ਕਰੀਏ ਲੱਡਮ ਕੰਪਲੀਟ ਆਰਡਰ ਮੁਕ ਸੀਐਮ ਠੀਕ ਹੈ ਠੀਕ ਹੈ ਜੀ ਬੈਠੋ ਤੁਸੀਂ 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 ਇਹਦਾ ਨੋਟ ਕਰ ਲਓ ਜੋ ਜੋ ਤੁਸੀਂ ਕਹਿਣਾ ਕਹਿ ਲਿਆ ਜੋ ਤੁਸੀਂ ਬਾਤ ਜੀ ਮੁੱਖ ਮੰਤਰੀ ਸਾਹਿਬ ਜੀ ਬੈਠੋ ਜੀ ਮਾਜੀ ਬੈਠ ਜੀ ਮੁੱਖ ਜੀ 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 ਠੀਕ ਹੈ ਤੁਸੀਂ ਬੈਠੋ ਜੀ ਹੁਣ ਬਾਜਵਾ ਜੀ ਬੈਠੋ ਤੁਸੀਂ ਪਲੀਜ਼ ਬਾਜਵਾ ਜੀ ਬੈਠ ਠੀਕ ਹੈ ਠੀਕ ਹੈ ਠੀਕ ਹੈ ਬੈਠੋ ਠੀਕ ਹੈ ਲੈਟਮ ਕੰਪਲੀਟ ਲੈਟਮ ਕੰਪਲੀਟ